ਜੱਫੀ ਪਾ ਲਾ ਤੱਤਿਆਂ ਥੰਮਾਂ ਨੂੰ, ਵੇਖ ਤੇਰਾ ਰਾਮ ਲੱਖ ਲੂਗਾ। ਰਾਮ ਨੇ ਰੂਪ ਵਿਖਾਇਆ ਭੂਰੀ ਕੀੜੀ ਦਾ, ਤੱਤਿਆਂ ਥੰਮਾਂ ਤੇ ਭੱਜ ਕੇ ਜੱਫੀ ਪਾ ਲਈ ਪ੍ਰਹਲਾਦ ਨੇ ਥੰਮ ਨੂੰ। ਜਦੋਂ ਰਾਮ ਗਿਆ ਥੰਮ
ਸੀ ਪ੍ਰਹਲਾਦ ਵਾਲੇ ਠਾਰ ਕੇ, ਜਿਨ੍ਹਾਂ ਨੇ ਤੇਰਾ ਨਾਮ ਜਪਿਆ, ਆਪ ਤਰਗੇ ਕੁਲਾਂ ਨੂੰ ਲੈ ਗਏ ਤਾਰ ਕੇ, ਜਿਨ੍ਹਾਂ ਨੇ ਤੇਰਾ ਨਾਮ ਜਪਿਆ, ਆਪ ਤਰਗੇ ਕੁਲਾਂ ਨੂੰ ਲੈ ਗਏ ਤਾਰ ਕੇ, ਜਿਨ੍ਹਾਂ ਨੇ ਤੇਰਾ ਨਾਮ ਜਪਿਆ।
ਹਰਨਾਸ਼ਕ ਨੇ ਗੁਰ ਉਠਾਈ, ਵੇਖਾਂ ਤੇਰਾ ਜਗਦੀਸ਼ ਗੁਸਾਈ। ਥੰਮ ਟਪਾ ਲਿਆ ਖਾਤਰ ਪ੍ਰਹਲਾਦ, ਜੱਫੀ ਪਾ ਲਾ ਤੱਤਿਆਂ ਥੰਮਾਂ ਨੂੰ। ਉਦੋਂ ਨਰਸਿੰਘ ਰੂਪ ਪ੍ਰਗਟ ਹੋ ਗਿਆ ਥੰਮ ਨੂੰ
ਸੀ ਪਾੜ ਕੇ, ਜਿਨ੍ਹਾਂ ਨੇ ਤੇਰਾ ਨਾਮ ਜਪਿਆ, ਆਪ ਤਰਗੇ ਕੁਲਾਂ ਨੂੰ ਲੈ ਗਏ ਤਾਰ ਕੇ, ਜਿਨ੍ਹਾਂ ਨੇ ਤੇਰਾ ਨਾਮ ਜਪਿਆ, ਆਪ ਤਰਗੇ ਕੁਲਾਂ ਨੂੰ ਲੈ ਗਏ ਤਾਰ ਕੇ, ਜਿਨ੍ਹਾਂ ਨੇ ਤੇਰਾ ਨਾਮ ਜਪਿਆ।
ਸਾਰੇ ਵਰ ਪੂਰੇ ਕਰਤੇ ਸੀ ਹਰਨਾਸ਼ਕ ਦੇ, 21 ਕੂਲਾਂ ਬਾਗਸੀਆਂ ਪ੍ਰਹਲਾਦ ਦੀਆਂ। ਪ੍ਰਹਲਾਦ ਜਪਿਓ ਹਰ ਜੈਸੇ, ਦੀਨ ਦਿਆਲ ਭਰੋਸੇ, ਤੇਰੇ ਸਭ ਪੁਰਵਾਰ ਚੜਾਇਆ ਬੇੜੇ, ਇਸ ਬੇੜੇ ਕੋ ਪਾਰ ਲੰਘਾਵੀਂ, ਉਰਵਾਰ ਪਾਰ ਸਭ ਏਕੋ ਹੀ ਜਾਣੀ। ਬੇਸ਼ੁਮਾਰ ਸੰਖ ਵਾਰਾਂ ਨਮਸਕਾਰਾਂ ਤੈਨੂੰ ਧਰਮੀਆਂ ਤੇਰੇ ਉਹਨਾਂ ਪਿਆਰਿਆਂ ਨੂੰ, ਜਿਹੜੇ ਜਿਹੜੇ ਲੈ ਗਏ ਭਾਵ ਵੀ
ਸਾਗਰ ਤੋਂ ਤਾਰ ਕੇ, ਜਿਨ੍ਹਾਂ ਨੇ ਤੇਰਾ ਨਾਮ ਜਪਿਆ, ਆਪ ਤਰਗੇ ਕੁਲਾਂ ਨੂੰ ਲੈ ਗਏ ਤਾਰ ਕੇ, ਜਿਨ੍ਹਾਂ ਨੇ ਤੇਰਾ ਨਾਮ ਜਪਿਆ, ਆਪ ਤਰਗੇ ਕੁਲਾਂ ਨੂੰ ਲੈ ਗਏ ਤਾਰ ਕੇ, ਜਿਨ੍ਹਾਂ ਨੇ ਤੇਰਾ ਨਾਮ ਜਪਿਆ।
ਨਾਨਕ ਸਾਹਿਬ ਕਹਿਣ ਲੱਗਾ, ਮਰਦਾਨਿਆ, ਅਯੁੱਧਿਆਪੁਰੀ ਆ ਗਈ ਰਾਮ ਦੀ। ਕਹਿਣ ਲੱਗੇ ਜੀ, ਤੁਸੀਂ ਤਾਂ ਆਂਹਦੇ ਸੀ ਸਾਰੀ ਰਾਮ ਅਯੁੱਧਿਆ ਨਾਲ ਲੈ ਗਿਆ, ਕਿਵੇਂ ਆ ਗਈ? ਕਹਿਣ ਲੱਗੇ, ਮਰਦਾਨਾ, ਰਾਮ ਘਰ ਤਾਂ ਨੀ ਨਾਲ ਲੈ ਗਿਆ ਸੀ, ਘਰ ਤਾਂ ਇੱਥੇ ਹੀ ਰਹਿਣੇ ਸੀ। ਜਿਹੜੇ ਉਸ ਟਾਈਮ ਦੇ ਜੀਵ ਸੀ ਅਯੁੱਧਿਆ ਦੇ, ਰਾਮ ਸਾਰਿਆਂ ਨੂੰ ਲੈ ਗਿਆ ਸੀ।
ਭਵਨਾਂ ਉੱਤੇ ਚਾੜ੍ਹ ਕੇ, ਜਿਨ੍ਹਾਂ ਨੇ ਤੇਰਾ ਨਾਮ ਜਪਿਆ, ਆਪ ਤਰਗੇ ਕੁਲਾਂ ਨੂੰ ਲੈ ਗਏ ਤਾਰ ਕੇ, ਜਿਨ੍ਹਾਂ ਨੇ ਤੇਰਾ ਨਾਮ ਜਪਿਆ। ਆਪ ਤਰਗੇ ਕੁਲਾਂ ਨੂੰ ਲੈ ਗਏ ਤਾਰ ਕੇ, ਜਿਨ੍ਹਾਂ ਨੇ ਤੇਰਾ ਨਾਮ ਜਪਿਆ।
ਮਿੱਤਰ ਪਿਆਰੇ ਨੂੰ ਹਾਲ ਮਰੀਜ਼ਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ, ਉੱਡਣ ਨਾਗ ਨਿਵਾਸਾਂ ਦਾ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸੈਣਾ, ਜਰੜੇ ਦਾ ਸਾਨੂੰ ਸੱਥਰ ਚੰਗਾ, ਭੱਟ ਖੇੜਿਆਂ ਦਾ ਰਹਿਣਾ, ਜਰੜੇ ਸੱਥਰ ਆ ਸਤਸੰਗ ਹੁੰਦਾ ਵੀਰਨੋਂ ਗੁਰੂਆਂ ਦਾ, ਜਿਨ੍ਹਾਂ ਤੇ ਕਰ ਬੈਠੀਏ ਵਿੱਚ ਸਤਸੰਗ ਦੇ, ਬੈਠੀਏ ਨਾਲ ਗੁਰਾਂ ਦੀ ਕਿਰਪਾ ਦੇ, ਬਿਨਾਂ ਚੱਲਿਆ ਵੀਰੋ ਖੋਟੇ
ਦੇ ਫੁਰਨਿਆਂ ਨੂੰ ਮਾਰ ਕੇ, ਜਿਨ੍ਹਾਂ ਨੇ ਤੇਰਾ ਨਾਮ ਜਪਿਆ। ਆਪ ਤਰਗੇ ਕੁਲਾਂ ਨੂੰ ਲੈ ਗਏ ਤਾਰ ਕੇ, ਜਿਨ੍ਹਾਂ ਨੇ ਤੇਰਾ ਨਾਮ ਜਪਿਆ। ਆਪ ਤਰਗੇ ਕੁਲਾਂ ਨੂੰ ਲੈ ਗਏ ਤਾਰ ਕੇ, ਜਿਨ੍ਹਾਂ ਨੇ ਤੇਰਾ ਨਾਮ ਜਪਿਆ।
ਜਿਨ੍ਹਾਂ ਨੇ ਤੇਰਾ ਨਾਮ ਜਪਿਆ,
ਆਪ ਤਰਗੇ ਕੁਲਾਂ ਨੂੰ ਲੈ ਗਏ ਤਾਰ ਕੇ, ਜਿਨ੍ਹਾਂ ਨੇ ਤੇਰਾ ਨਾਮ ਜਪਿਆ।
ਨਾਮਦੇਵ ਤੁਰਿਆ ਆਉਂਦਾ ਥੱਕ ਗਿਆ ਤੇ ਘੋੜੀ ਮੰਗ ਲਈ ਚੜ੍ਹਨੇ ਨੂੰ। ਰੱਬ ਸੱਚਾ ਮੂਹਰੇ ਘੋੜੀ ਸੁਆ ਕੇ ਬਹਿ ਗਿਆ ਵਾਸਤੇ ਪਾਏ ਰੱਬ ਦੇ, ਤੇ ਰੱਬ ਦੇ ਪਿਆਰਿਆਂ ਦੇ ਵਛੇਰੀ ਟਿਕਾਤੀ ਨਾਮੇ ਦੇ ਮੋਢਿਆਂ ਤੇ। ਪੁੱਛਿਆ ਰੱਬ ਸੱਚੇ ਨੇ, ਹੱਲੇ ਯਾਰਾ ਹੱਲੇ ਯਾਰਾ ਖੁਸ਼ਖਬਰੀ, ਖੂਬ ਤੇਰੀ ਪਗੜੀ ਮਿੱਠੇ ਤੇਰੇ ਬੋਲ, ਦਵਾਰਕਾ ਤੇਰੀ ਨਗਰੀ, ਤੂੰ ਕਾਹੇ ਕੋ ਮੰਗੋਲਾ। ਉਦੋਂ ਬੋਲ ਸਿਆਲੇ ਸੀ ਨਾਮੇ ਨੇ, ਜਦੋਂ ਆ ਗਿਆ ਰੂਪ ਸੀ
ਮੁਗਲ ਦਾ ਧਾਰ ਕੇ, ਜਿਨ੍ਹਾਂ ਨੇ ਤੇਰਾ ਨਾਮ ਜਪਿਆ। ਆਪ ਤਰਗੇ ਕੁਲਾਂ ਨੂੰ ਲੈ ਗਏ ਤਾਰ ਕੇ, ਜਿਨ੍ਹਾਂ ਨੇ ਤੇਰਾ ਨਾਮ ਜਪਿਆ।